ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda kiran boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਹੋਏਗੀ, ਵੀਡੀਓ ਨੂੰ ਪੂਰਾ ਐਂਡ ਤੱਕ ਜਰੂਰ ਦੇਖਿਓ। ਇਹ ਜਿਹੜਾ ਫੈਬਰਿਕ ਹੋਏਗਾ, ਪਿਓਰ ਨੈਚੁਰਲ ਕਰੇਪ ਦਾ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਮਲਟੀ ਕਲਰ ਦੀ embroidery ਰਹੇਗੀ। ਬਾਟਮ ਜਿਹੜੀ ਹੋਏਗੀ ਪਲੇਨ ਹੋਏਗੀ, ਨੈਚੁਰਲ ਕਰੇਪ ਦੀ ਪਲੇਨ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹ ਜਿਹੜਾ ਫੈਬਰਿਕ ਹੋਏਗਾ, ਪਿਓਰ ਚਿਨੌਨ ਸ਼ਿਫੋਨ ਦਾ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, embroidery ਰਹੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਹੁੰਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਹਾਂਜੀ, ਜਿਹੜਾ ਅਗਲਾ ਫੈਬਰਿਕ ਹੋਏਗਾ, ਇਹ ਤੁਹਾਨੂੰ ਟਿਸ਼ੂ ਦਾ ਮਿਲੇਗਾ। ਇਸ ਦੇ ਉੱਪਰ ਬਹੁਤ ਹੀ ਸੋਹਣਾ ਜਰੀ ਦਾ ਕੰਮ ਹੋਏਗਾ, embroidery ਬਹੁਤ ਹੀ ਪਿਆਰੀ ਹੋਏਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਇਹਨਾਂ ਵਿੱਚ ਤੁਹਾਨੂੰ ਲਾਈਟ, ਡਾਰਕ ਸਾਰੇ ਤਰ੍ਹਾਂ ਦੇ ਕਲਰ ਮਿਲ ਜਾਣਗੇ। ਅਗਲਾ ਜਿਹੜਾ ਫੈਬਰਿਕ ਹੋਏਗਾ, ਪਿਓਰ ਟਿਸ਼ੂ ਕ੍ਰਸ਼ ਦਾ ਹੋਏਗਾ, ਬਹੁਤ ਹੀ ਸੋਹਣਾ ਹੈਂਡ ਵਰਕ ਦਾ ਕੰਮ ਹੋਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ, ਸ਼ਟੂਨ ਦੀ ਬਾਟਮ ਹੋਏਗੀ, ਘੇਰੇ ਤੇ ਵਰਕ ਹੋਏਗਾ, ਨੈਕ ਤੇ ਵਰਕ ਹੋਏਗਾ, ਬਾਜ਼ੂ ਤੇ ਵਰਕ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਸ਼ਿਮਰ ਦਾ ਫੈਬਰਿਕ ਹੋਏਗਾ, ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਹੋਏਗਾ। ਇਸ ਦੇ ਨੈਕ ਦੇ ਉੱਪਰ ਵਰਕ ਹੋਏਗਾ, ਘੇਰੇ ਦੇ ਉੱਪਰ ਵਰਕ ਹੋਏਗਾ, ਪਿਓਰ ਕਾਟਨ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਵੀ ਲੈਸ ਦਾ ਕੰਮ ਹੋਏਗਾ, ਸ਼ਟੂਨ ਦੀ ਬਾਟਮ ਹੋਏਗੀ। ਇਹ ਪਸ਼ਮੀਨਾ ਦੇ ਸੂਟ ਹੋਣਗੇ, ਡਿਜੀਟਲ ਪ੍ਰਿੰਟ ਹੋਏਗਾ, ਪਸ਼ਮੀਨਾ ਦੀ ਪਲੇਨ ਬਾਟਮ ਹੋਏਗੀ, ਨਾਲ ਪਸ਼ਮੀਨਾ ਡਿਜੀਟਲ ਪ੍ਰਿੰਟ ਦੁਪੱਟਾ ਹੋਏਗਾ। ਕੋਈ ਵੀ ਸੂਟ ਲੈ ਸਕਦੇ ਹੋ, ਪ੍ਰਾਈਸ ਆਪਾਂ ਸਭ ਦਾ ਉੱਪਰ ਮੈਂਸ਼ਨ ਕੀਤਾ ਹੋਇਆ। ਜਿਹੜਾ ਵੀ ਸੂਟ ਪਸੰਦ ਹੁੰਦਾ, ਸਕਰੀਨਸ਼ਾਟ ਭੇਜ ਕੇ ਸੂਟ ਬੁੱਕ ਕਰਾ ਸਕਦੇ ਹੋ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੇਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.